ਲੁਧਿਆਣੇ ਸ਼ਹਿਰ ਦਾ ਪੌਸ਼ ਏਰੀਆ ਜਿੱਥੇ ਆਪਾਂ ਅੱਜ ਖੜੇ ਆ, ਇਸ ਏਰੀਏ ਦੇ ਵਿੱਚ ਵੀ ਜਿਹੜੀਆਂ ਸਮੱਸਿਆਵਾਂ ਨੇ, ਪੀਣ ਵਾਲੇ ਪਾਣੀ ਦੀ ਵੀ ਹੈ ਔਰ ਸਫਾਈ ਦੀ ਵੀ ਹੈ। ਕੱਲ ਇੱਥੇ ਰੂਲਿੰਗ ਪਾਰਟੀ ਦੀ ਰੈਲੀ ਹੋਈ ਹੈ, ਕੱਲ ਇੱਥੇ ਕੂੜਾ ਚੱਕਣ ਵਾਲੇ ਟਰੱਕ ਆਏ ਨੇ ਤੇ ਕੱਲ ਹੀ ਇੱਥੇ ਸਫਾਈ ਕਰਮਚਾਰੀ ਆਏ ਨੇ ਔਰ ਕੱਲ ਹੀ ਇੱਥੇ ਉਹ ਆਰਜੀ ਤੌਰ ਤੇ ਪੈਚ ਵਰਕ ਕੀਤਾ ਗਿਆ ਸੜਕ ਨੂੰ। ਇਹ ਸਿਰਫ ਫਾਰਮੈਲਿਟੀ ਹੈ, ਜਿਹੜੀ ਬੇਸਿਕਲੀ ਜ਼ਰੂਰਤ ਹੈ ਵੋਟਰ ਦੀ, ਉਹ ਤੋਂ ਵੋਟਰ
ਫਿਰ ਤਾਂ ਆਪਾਂ ਕਹਿ ਸਕਦੇ ਹਾਂ ਜੀ, ਇਸ ਹਲਕੇ ਦੇ ਵਿੱਚ ਜਿਹੜੀ ਬੁਨਿਆਦੀ ਸਹੂਲਤ ਲੋਕਾਂ ਨੂੰ ਮਿਲਣੀ ਚਾਹੀਦੀ ਹੈ, ਬੁਨਿਆਦੀ ਸਹੂਲਤ ਵੀ ਹਾਲੇ ਤੱਕ ਪਹੁੰਚੀ ਜੀ?
ਜਦੋਂ ਇਸ ਹਲਕੇ ਦੇ ਵਿੱਚ ਬੁਨਿਆਦੀ ਸਹੂਲਤ ਤੋਂ ਸਾਡਾ ਵੋਟਰ ਵਾਂਝਾ ਹੈ, ਤਾਂ ਪੂਰੇ ਲੁਧਿਆਣੇ ਦਾ ਜਾਂ ਰੂਰਲ ਏਰੀਏ ਦਾ ਹਿਸਾਬ, ਪੂਰੇ ਪੰਜਾਬ ਦਾ ਹਿਸਾਬ ਤੁਸੀਂ ਬੁੱਧੀਜੀਵੀ ਹੋ, ਆਪ ਕੱਢ ਸਕਦੇ।
ਪ੍ਰਧਾਨ ਜੀ, ਇੱਕ ਲਾਸਟ ਪੁੱਛਣਾ ਚਾਹੁੰਦੇ ਹਾਂ, ਅਗਰ ਆਪਾਂ ਰਿਕਾਰਡ ਨੂੰ ਫਰੋਲੀਏ ਤਾਂ ਰਿਕਾਰਡ ਦੇ ਵਿੱਚ ਆਪਾਂ ਅਗਰ ਦੇਖਾਂਗੇ ਤਾਂ ਕਰੋੜਾਂ ਅਰਬਾਂ ਰੁਪਏ ਜਾਣੀ ਇੱਥੇ ਲੁਧਿਆਣੇ ਦੇ ਵਿੱਚ ਇਨਵੈਸਟ ਹੋ ਚੁੱਕੇ ਨੇ, ਜਿਹੜੇ ਕਿ ਸਿਰਫ ਪਾਣੀ ਦੇ ਨਾਲ ਸੰਬੰਧਿਤ ਖਰਚੇ ਗਏ ਨੇ, ਲੋਕਾਂ ਨੂੰ ਸਾਫ਼ ਪਾਣੀ।